ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸਿੱਧੀਆਂ ਤਸਵੀਰਾਂ, ਜਿਸ ਵਿੱਚ ਦੁਸਾਂਝ ਕਲਾਂ ਜੋ ਕਿ ਬਿਸ਼ਨ ਦਾਸ ਦੀ ਚੱਕੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਲੰਬੜਦਾਰ ਮਾਸਟਰ ਜਗੀਰ ਸਿੰਘ ਜੀ, ਸਵਰਗਵਾਸੀ ਤੀਰਥ ਸਿੰਘ ਦੁਸਾਂਝ, ਉਹਨਾਂ ਦੇ ਪਰਿਵਾਰ ਵੱਲੋਂ ਕਾਫੀ ਵਾਰ ਇਹ ਕੂੜਾ ਜਿਹੜਾ ਢੇਰ ਚੁਕਾਇਆ ਜਾ ਰਿਹਾ ਸੀ। ਤਾਂ ਅੱਜ ਗ੍ਰਾਮ ਪੰਚਾਇਤ ਸਰਪੰਚ ਨਿਰਮਲ ਕੁਮਾਰ ਨਵੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਢੇਰ ਜਿਹੜਾ ਉਸ ਰਸਤੇ ਦੇ ਵਿੱਚ ਆਇਆ ਹੋਇਆ ਸੀਗਾ ਤੇ ਉਹਨੂੰ ਚੁਕਵਾਉਣ ਦਾ ਜਿਹੜਾ ਉਪਰਾਲਾ ਕੀਤਾ ਗਿਆ। ਦੋ ਟਰੈਲੀਆਂ ਜਾ ਚੁੱਕੀਆਂ, ਦੇਖ ਸਕਦੇ ਹਾਂ ਢੇਰਾਂ ਦੇ ਅੰਬਾਰ ਲੱਗੇ ਹੋਏ ਆ। ਅ, ਲੋਕਾਂ ਨੂੰ ਬੇਨਤੀ ਆ, ਪਿੰਡ ਵਾਸੀਆਂ ਨੂੰ, ਮਹੱਲਾ ਵਾਸੀਆਂ ਨੂੰ ਬੇਨਤੀ ਹੈ, ਜੋ ਸ਼ਹੀਦੀ ਗੁਰਦੁਆਰੇ ਵਾਲੀ ਸਾਈਡ ਤੋਂ, ਇੱਧਰ ਪਿੰਡ ਵਾਲੀ ਸਾਈਡ ਤੋਂ ਕੂੜਾ ਕਰਕਟ ਸੱਟ ਕੇ ਜਾਂਦੇ ਇੱਧਰ, ਉਹਨਾਂ ਨੂੰ ਇਹੀ ਅਪੀਲ ਕਰਦੇ ਆ ਕਿ ਇਹ ਜਿਹੜਾ ਕੂੜਾ ਆ ਇੱਥੋਂ ਥੋੜ੍ਹਾ ਸਾਫ਼ ਕਰਾ ਦੇਣਾ ਰਸਤਾ। ਅੱਗੇ ਜਾ ਕੇ ਬਹੁਤ ਜਗ੍ਹਾ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਕੂੜਾ ਸਿੱਟਣ ਵਾਸਤੇ ਇੱਧਰ ਟੋਆ ਵੀ ਪੱਟਿਆ ਹੋਇਆ ਤੇ ਇੱਧਰਲੀ ਸਾਈਡ ਕਾਫੀ ਪਿੱਛੇ ਤੱਕ ਕਾਫੀ ਪੱਧਰੀ ਜਗ੍ਹਾ ਆ, ਅੱਗੇ ਜਾ ਕੇ ਕੂੜਾ ਸਿੱਟਣ ਦੀ ਕਿਰਪਾਲਤਾ ਕਰਨ। ਸੋ ਦੋ ਟਰੈਲੀਆਂ ਜਾ ਚੁੱਕੀਆਂ, ਕੂੜੇ ਕ- ਕਰਕਟ ਦੇ ਜਿਹੜੇ ਢੇਰ ਆ ਅੰਬਾਰ ਲੱਗੇ ਹੋਏ ਆ। ਉਹ ਰਸਤੇ ਦੇ ਵਿੱਚ ਢੇਰ ਆਉਣ ਕਾਰਨ ਇੱਧਰ ਫਸਲ ਵੀ ਖਰਾਬ ਹੁੰਦੀ ਸੀਗੀ ਤੇ ਜਿਸ ਕਾਰਨ ਫਸਲ ਖਰਾਬ ਹੋ ਰਹੀ ਸੀ ਤਾਂ ਲੰਬੜਦਾਰ ਰਕੇਸ਼ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਬਾਰ-ਬਾਰ ਬੇਨਤੀ ਸੀਗੀ, ਅਪੀਲ ਸੀਗੀ ਕਿ ਸਾਡਾ ਜਿਹੜਾ ਢੇਰ ਵਾ ਉਹ ਚੁਕਾਇਆ ਜਾਵੇ ਤੇ ਰਸਤਾ ਪੱਧਰਾ ਕੀਤਾ ਜਾਵੇ। ਇੱਥੋਂ ਅੱਜ ਸਰਪੰਚ ਨਿਰਮਲ ਕੁਮਾਰ ਨਵੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਵੱਲੋਂ ਇਹ ਉੱਦਮ ਉਪਰਾਲਾ ਕੀਤਾ ਜਾ ਰਿਹਾ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਅੱਜ ਉੱਦਮ ਕਰ ਰਹੇ ਆ ਤੁਸੀਂ ਇਹ ਢੇਰ ਚੁਕਾਉਣ ਦਾ, ਬਹੁਤ ਹੀ ਵਧੀਆ ਉਪਰਾਲਾ ਆ। ਕੀ ਕਹਿਣਾ ਚਾਹੁੰਦੇ ਆ ਮਹੱਲਾ ਵਾਸੀਆਂ ਨੂੰ ਜਿਹੜੇ ਇੱਥੇ ਢੇਰ ਸੱਟ ਕੇ ਜਾਂਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਢੇਰ ਪਿਛਲੀ ਪੰਚਾਇਤ 'ਚ ਵੀ ਚੁਕਾਇਆ ਗਿਆ ਸੀ ਤੇ ਹੁਣ ਕਾਫੀ ਸਮੇਂ ਤੋਂ ਰਸਤੇ ਦੇ ਵਿੱਚ ਆ ਰਿਹਾ ਸੀ ਤੇ ਆਲੇ ਦੁਆਲੇ ਖੇਤਾਂ ਵਾਲੇ ਤੇ ਘਰਾਂ ਵਾਲੇ ਵੱਲੋਂ ਬੇਨਤੀ ਕੀਤੀ ਸੀ ਕਿ ਇਹ ਢੇਰ ਨੂੰ ਚੁਕਵਾਇਆ ਜਾਵੇ ਤੇ ਰਾਹ 'ਚ ਬਹੁਤ ਹੀ ਖਲਾਰਾ ਪਿਆ ਸੀ। ਤੇ ਮੈਂ ਇਹ ਬੇਨਤੀ ਮੁਹੱਲਾ ਵਾਸੀਆਂ ਨੂੰ ਕਰਨਾ ਚਾਹੁੰਦਾ ਕਿ ਇਹ ਢੇਰ ਜੋ ਇਸ ਵਾਰ ਤਾਂ ਚੁਕਵਾ ਦਿੱ- ਦਿੱਤਾ ਜਾਵੇਗਾ ਤੇ ਢੇਰ ਅੱਗੇ ਸਿੱਟਿਆ ਜਾਵੇ, ਕਿਉਂਕਿ ਪਿੱਛੇ ਕਾਫੀ ਜਗ੍ਹਾ ਖਾਲੀ ਪਈ ਹੈ, ਤਾਂ ਜੋ ਰਾਹ 'ਚ ਗੰਦ ਨਾ ਪਵੇ।
ਹਾਂਜੀ ਸਰਪੰਚ ਸਾਹਿਬ।
ਇੱਥੇ ਸਾਡੇ ਨੇੜੇ ਵਾਲੇ ਮੁਹੱਲਾ ਨਿਵਾਸੀਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਕੂੜਾ ਆ ਉਹ ਅੱਗੇ ਸਿੱਟਿਆ ਜਾਵੇ। ਇਸ ਦੀ ਜ਼ਿੰਮੇਵਾਰੀ ਸਾਡੇ ਲੰਬੜਦਾਰ ਜੀ ਸ- ਅ, ਬਿਸ਼ਨ ਦਾਸ ਜੀ ਨੂੰ ਦਿੱਤੀ ਗਈ ਹੈ। ਜੇ ਵੀ ਕੋਈ ਵੀ ਕੂੜਾ ਜਾਂ ਰਾਹ ਦੇ ਵਿੱਚ ਜਾਂ ਅੱਗੇ ਸਿੱਟੇਗਾ ਤਾਂ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇਗਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ। ਲਓ ਜੀ, ਤੀਸਰੀ ਟਰੈਲੀ ਜਿਹੜੀ ਉਹ ਭਰਨ ਜਾ ਰਹੀ ਆ। ਦੋ ਟਰੈਲੀਆਂ ਪਹਿਲਾਂ ਸਿੱਟੀਆਂ ਜਾ ਚੁੱਕੀਆਂ, ਤੀਸਰੀ ਟਰੈਲੀ ਹੁਣ ਭਰਨ ਜਾ ਰਹੀ ਆ। ਔਰ ਜਿਹੜਾ ਇਹ ਅ, ਉੱਦਮ ਉਪਰਾਲਾ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਨਿਰਮਲ ਕੁਮਾਰ ਨਵੀ ਦੀ ਅਗਵਾਈ ਵਿੱਚ ਜਿਹੜਾ ਕੂੜਾ ਕਰਕਟ ਜਿਹੜਾ ਚੱਕਿਆ ਜਾ ਰਿਹਾ। ਸੋ ਪਿੰਡ ਵਾਸੀਆਂ ਨੂੰ ਦੁਬਾਰਾ ਫੇਰ ਅਸੀਂ ਅਪੀਲ ਕਰਦੇ ਹਾਂ, ਸ਼ਹੀਦੀ ਗੁਰਦੁਆਰਾ ਵਾਲਾ ਮਹੱਲਾ ਜਿਹੜਾ ਵਿਚਲਾ ਵਿਚਲੀਆਂ ਗਲੀਆਂ ਹੈਗੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਕੂੜਾ ਕਰਕਟ ਸਿੱਟਣ ਆਉਣਾ ਆ ਤਾਂ ਥੋੜ੍ਹਾ ਜਿਹਾ ਖੇਚਲ ਕਰਕੇ ਅੱਗੇ ਜਾ ਕੇ ਸਿੱਟਣ ਦੀ ਕਿਰਪਾਲਤਾ ਕਰਨੀ, ਕਿਉਂ ਜਿਹੜਾ ਇਹ ਬਿਜਲੀ ਦਾ ਟਰਾਂਸਫਾਰਮਰ ਲੱਗਾ ਆ, ਇਹਦਾ ਜਦੋਂ ਫਿਊਜ਼ ਉੱਡਦਾ ਆ, ਮਹੱਲਾ ਵਾਸੀਆਂ ਨੂੰ ਪਰੇਸ਼ਾਨੀ ਉਹਨਾਂ ਨੂੰ ਹੀ ਆਉਂਦੀ ਜਿਹੜੇ ਇੱਥੇ ਕੂੜਾ ਸਿੱਟ ਕੇ ਜਾਂਦੇ ਆ।
ਔਰ ਬਿਜਲੀ ਡਿਪਾਰਟਮੈਂਟ ਵਿਭਾਗ ਵੱਲੋਂ ਵੀ ਇਹੀ ਬੇਨਤੀ ਆ ਕਿ ਇਹ ਕੂੜਾ ਜਦੋਂ ਸਿੱਟਿਆ ਇੱਥੇ ਜਾਂਦਾ, ਗੰਦ ਪਿਆ ਆ, ਉਹ ਵੀ ਅ, ਫਿਊਜ਼ ਲਾਉਣ ਵੇਲੇ ਵੀ ਇੱਥੇ ਗੰਦ ਦੇ ਵਿੱਚ ਚੜ੍ਹਨ ਨੂੰ ਉਹ ਕਤਰਾਉਂਦੇ ਆ। ਉਹ ਵਧੀਆ ਉਹਨਾਂ ਦਾ ਵੀ ਇਹ, ਅ, ਮੰਨਣਾ ਸਹੀ ਆ ਕਿ ਇਹ ਅਸੀਂ ਗੰਦ ਦੇ ਵਿੱਚ ਚੜ੍ਹ ਕੇ ਜਾਈਏ, ਮਾੜੀ ਗੱਲ ਆ ਆਪਣੇ ਪਿੰਡ ਵਾਸਤੇ। ਸੋ ਸਾਰੇ
ਬਿਜਲੀ ਮਹਿਕਮੇ ਨੂੰ ਵੀ ਬੇਨਤੀ ਕੀਤੀ ਗਈ ਹੈ।
ਬਿਜਲੀ ਮਹਿਕਮੇ ਵੱਲੋਂ ਵੀ ਇਹ ਬੇਨਤੀ ਆ ਕਿ ਇਹ ਕੂੜਾ ਜਿਹੜਾ ਹੈ ਉਹ ਗਾਂਹ ਸਿੱਟਿਆ ਜਾਵੇ, ਤਾਂ ਜੋ ਤੁਹਾਡੀ ਜਿਹੜੀ ਬਿਜਲੀ ਆ ਨਿਰਵਿਘਨ ਚੱਲਦੀ ਰਹੇ। ਜੇ ਕਿਤੇ ਫਾਲਟ ਪੈਂਦਾ ਆ, ਉਹ ਆ ਕੇ ਆਪਣਾ ਜਲਦੀ ਤੋਂ ਜਲਦੀ ਠੀਕ ਕਰਨ। ਪਹਿਲਾਂ ਉਹ ਇਹ ਗੱਲ ਕਹਿੰਦੇ ਆ ਕਿ ਤੁਸੀਂ ਇਹ ਆਣ ਕੇ ਪਹਿਲਾਂ ਸਫਾਈ ਕਰਾਓ, ਅਸੀਂ ਕਿੱਥੇ ਦੀ ਚੜ੍ਹੀਏ।
ਇੱਕ ਇਹ ਵੀ ਬੇਨਤੀ ਆਪਾਂ ਨੂੰ ਆਰਸੀਆਂ ਵੱਲੋਂ ਵੀ ਬੇਨਤੀ ਆਈ ਹੈ ਕਿ ਗਰਮੀਆਂ ਨੂੰ ਫਿਊਜ਼ ਬਹੁਤ ਵਾਰ-ਵਾਰ ਉੱਡਦਾ ਆ।
ਇੱਕ ਮਿੰਟ।
ਇਹਦੇ ਨਾਲ ਬਿਜਲੀ ਅਧਿਕਾਰੀਆਂ ਨਾਲ ਵੀ ਸੰਪਰਕ ਕੀਤਾ ਗਿਆ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਟਰਾਂਸਫਾਰਮ ਲੋਡ ਨਹੀਂ ਪੂਰਾ ਕਰਦਾ। ਇਸ ਲਈ ਅਸੀਂ ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਸਾਨੂੰ ਇੱਕ ਟਰਾਂਸਫਾਰਮ ਹੋਰ ਦਿੱਤਾ ਜਾਵੇ ਮੁਹੱਲੇ ਨੂੰ।
ਬਿਲਕੁਲ।
ਅਤੇ ਉਹਦੇ ਸੰਬੰਧ 'ਚ ਕੱਲ੍ਹ ਨੂੰ ਜੇਈ ਸਾਹਿਬ ਨੂੰ ਮਿਲਿਆ ਜਾਵੇਗਾ ਅਤੇ ਇੱਕ ਟਰਾਂਸਫਾਰਮ ਹੋਰ ਰਖਾਇਆ ਜਾਵੇ।
ਚਲੋ, ਇਹ ਵੀ ਬਹੁਤ ਵੱਡੀ ਖੁਸ਼ ਖੁਸ਼ਖਬਰੀ ਆ ਸਰਪੰਚ ਸਾਹਿਬ ਨੇ ਦਿੱਤੀ ਆ ਕਿ ਇੱਕ ਟਰਾਂਸਫਾਰਮ ਜਿਹੜਾ ਮਹੱਲੇ ਵਾਸਤੇ ਜਿਹੜਾ ਲੋਡ ਘਟਾਉਣ ਵਾਸਤੇ ਉਹ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਜਿਹੜਾ ਨਾਲ ਦੀ ਨਾਲ ਢੇਰ ਚੁਕਾਉਣ ਦਾ ਜਿਹੜਾ ਕੰਮ ਉਹ ਸ਼ੁਰੂ ਕੀਤਾ ਗਿਆ ਤੇ ਨਾਲ ਦੀ ਨਾਲ ਮਹੱਲਾ ਨਿਵਾਸੀਆਂ ਨੂੰ ਇੱਕ ਹੋਰ ਅ, ਖੁਸ਼ਖਬਰੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦੀ ਜਿਹੜੀ ਸੰਕਟ ਪੈਂਦਾ ਆ, ਫਿਊਜ਼ ਉੱਡ ਜਾਂਦਾ ਲੋਡ ਵੱਧ ਕਾਰਨ, ਉਹ ਲੋਡ ਜਿਹੜਾ ਇਹਦਾ ਘਟਾ ਕੇ ਜਿਹੜਾ ਟਰਾਂਸਫਾਰਮਰ, ਇੱਕ ਟਰਾਂਸਫਾਰਮ ਨਵਾਂ ਟਰਾਂਸਫਾਰਮਰ ਜਿਹੜਾ ਉਹ ਇੱਥੇ ਲੱਗਾ ਲੱਗਿਆ ਜਾਵੇਗਾ, ਤਾਂ ਜੋ ਆਏ ਦਿਨ ਜਿਹੜੇ ਫਿਊਜ਼ ਉੜ ਕੇ ਬਿਜਲੀ ਬੰਦ ਹੋ ਜਾਂਦੀ ਆ, ਉਹਦੀ ਦਿੱਕਤ ਤੋਂ ਨਿਜਾਤ ਪਾ ਸਕੇ।
ਨਵਾਂ ਟਰਾਂਸਫਾਰਮ।
ਸੋ ਬਹੁਤ ਬਹੁਤ ਧੰਨਵਾਦ ਮਹੱਲਾ ਨਿਵਾਸੀਆਂ ਨੂੰ। ਦੁਬਾਰਾ ਫੇਰ ਮੈਂ ਆਪਣੇ ਵੱਲੋਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਵਾਸੀਆਂ ਨੂੰ, ਮਹੱਲਾ ਵਾਸੀਆਂ ਨੂੰ ਅਪੀਲ ਕਰਦਾ ਕਿ ਕੂੜਾ ਕਰਕਟ ਜਿਹੜਾ ਆ ਉਹ ਅੱਗੇ ਜਾ ਕੇ ਸਿੱਟਣ ਦੀ ਕਿਰਪਾਲਤਾ ਕਰਨ, ਤਾਂ ਜੋ ਜਿਹੜੀ ਆਹ ਫਸਲ ਖਰਾਬ ਹੁੰਦੀ ਆ। ਦੇਖੋ, ਫਸਲ ਦੇ ਵਿੱਚ ਲਿਫਾਫੇ ਤੁਸੀਂ ਦੇਖ ਸਕਦੇ ਆ, ਜਿਹੜੇ ਲਿਫਾਫੇ ਆ ਪਲਾਸਟਿਕ ਆ, ਇਹਨੂੰ ਜੇ ਤੁਸੀਂ ਜਾਣ ਲੱਗੇ, ਕੂੜਾ ਸਿੱਟਣ ਲੱਗੇ ਜਲਾ ਕੇ ਜਾਓ, ਅੱਗ ਲਾ ਜਾਓ, ਤਾਂ ਬਾਕੀ ਹੋਰ ਵੀ ਜਿਹੜੇ ਕੂੜਾ ਕਰਕਟ ਜ- ਉਹ ਵੀ ਖਰਾ ਮਤਲਬ ਜਲ ਸਕਦਾ ਕੂੜਾ ਜਿਹੜਾ ਲਿਫਾਫੇ ਆ। ਤਾਂ ਤੁਸੀਂ ਅਹ, ਵੱਧ ਤੋਂ ਵੱਧ ਇਹੀ ਐਫਰਟ ਕਰੋ ਕਿ ਕੂੜੇ ਨੂੰ ਅੱਗੇ ਜਾ ਕੇ ਸਿੱਟਿਆ ਜਾਵੇ। ਸੋ ਦੇਖ ਲਓ, ਟਰਾਲੀਆਂ ਦੱਬ ਦੱਬ ਕੇ ਭਰੀਆਂ ਜਾ ਰਹੀਆਂ। ਥੋੜ੍ਹੀ ਜਿਹੀ ਜਗ੍ਹਾ 'ਚੋਂ ਇੱਕ ਟਰਾਲੀ ਭਰ ਜਾਂਦੀ ਹੈ, ਕਾਫੀ ਟਰਾਲੀਆਂ ਇੱਥੋਂ ਭਰਨੀਆਂ ਆ। ਤੇ ਸੋ ਉੱਦਮ ਲਈ ਬਹੁਤ ਸ਼ਲਾਘਾਯੋਗ ਕਦਮ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ Dosanjh Kalan live news channel ਦੇਖਣ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।